ਸੱਚਾ ਸੌਦਾ ਦੀ ਕਹਾਣੀ, ਜਿਸ ਦਾ ਅਰਥ ਹੈ ਸੱਚਾ ਕਾਰੋਬਾਰ, ਸਿੱਖ ਧਰਮ ਦੇ ਸੰਸਥਾਪਕ ਗੁਰੂ ਨਾਨਕ ਦੇਵ ਜੀ ਦੇ ਜੀਵਨ ਦਾ ਇੱਕ ਪਿਆਰਾ ਕਿੱਸਾ ਹੈ, ਜਿਸ ਵਿੱਚ ਉਹਨਾਂ ਦੀ ਪਿਆਰ ਅਤੇ ਬੁੱਧੀ ਦਾ ਪਰਚਾਵ ਹੈ। ਪਿਆਰ ਨਾਲ ਸਾਰੇ ਸਿੱਖ ਉਹਨਾਂ ਦੀ ਸਿੱਖਿਆ ਨੂੰ ਮੰਨਦੇ ਹਨ। ਇਹ ਕਹਾਣੀ ਸਿੱਖ ਧਰਮ ਦੇ ਸੰਸਥਾਪਕ ਗੁਰੂ ਨਾਨਕ ਜੀ ਦੀ ਕਰੁਣਾ ਅਤੇ ਬੁੱਧੀ ਦੀ ਪਹਿਲੀ ਉਮਰ ਦੀ ਪ੍ਰਸਿੱਧ ਕਹਾਣੀ ਹੈ। ਇਸ ਕਹਾਣੀ ਵਿੱਚ ਲੰਗਰ ਦੀ ਸ਼ੁਰੂਆਤ ਦਾ ਵਰਣਨ ਵੀ ਹੈ, ਜੋ ਕਿ ਸਾਰੇ ਲਈ ਖੁੱਲ੍ਹਾ ਹੈ ਅਤੇ ਜਿਸ ਨੂੰ ਸਿੱਖ ਸਮਾਜ ਵਿੱਚ ਅਮਲ ਕਰਨਾ ਸ਼ੁਰੂ ਕੀਤਾ ਗਿਆ ਸੀ। ਚੌਦਾਂ ਸੌ ਉਣੱਤਰ ਵਿੱਚ ਪਾਕਿਸਤਾਨ ਦੇ ਨਨਕਾਣਾ ਸਾਹਿਬ ਵਿੱਚ ਮਹਿਤਾ ਕਾਲੂ, ਇੱਕ ਪਿੰਡ ਦੇ ਅਧਿਕਾਰੀ ਅਤੇ ਮਾਤਾ ਤ੍ਰਿਪਤਾ ਦੇ ਘਰ ਵਿੱਚ ਪੈਦਾ ਹੋਇਆ। ਨਾਨਕ ਵੱਧਦੇ ਹੋਏ ਉਹਨਾਂ ਵਿੱਚ ਆਧਿਆਤਮਿਕ ਰੁਝਾਨ ਦਿਖਾਈ ਦਿੱਤਾ ਅਤੇ ਬਹੁਤ ਸਮੇਂ ਧਿਆਨ ਕਰਨ ਅਤੇ ਪਵਿੱਤਰ ਲੋਕਾਂ ਅਤੇ ਖੋਜੀਆਂ ਨਾਲ ਸੰਵਾਦ ਕਰਨ ਵਿੱਚ ਵੱਡਾ ਰੁਝਾਨ ਪਾਇਆ। ਮਹਿਤਾ ਕਾਲੂ ਨਾਨਕ ਦੇ ਭਵਿੱਖ ਦੀ ਚਿੰਤਾ ਕਰਦਾ ਸੀ ਅਤੇ ਉਹ ਚਾਹੁੰਦਾ ਸੀ ਕਿ ਨਾਨਕ ਜੀਵਨ ਵਿੱਚ ਇੱਕ ਵਿਵਾਦਰਸ਼ੀ ਰਾਹ ਅਨੁਸਰਨ ਕਰੇ। ਮਹਿਤਾ ਕਾਲੂ ਨੇ ਨਾਨਕ ਨੂੰ ਵੀਹ ਰੁਪਏ ਦਿੱਤੇ, ਜੋ ਉਸ ਸਮੇਂ ਇੱਕ ਮਹੱਤਵਪੂਰਨ ਰਕਮ ਸੀ, ਉਹਨਾਂ ਨੂੰ ਬਾਜ਼ਾਰ ਜਾਣ ਅਤੇ ਵਾਪਸੀ ਕਰਨ ਦੇ ਜ਼ਰੀਏ ਪੈਸੇ ਦੀ ਕੀਮਤ ਸਿੱਖਣ ਲਈ ਕਹਿੰਦੇ ਹਨ। ਪਰ ਨਾਨਕ ਬਾਜ਼ਾਰ ਜਾਣ ਦੇ ਰਾਹ ਵਿੱਚ ਉਹ ਥੱਕੇ ਅਤੇ ਭੁੱਖੇ ਲੱਗਦੇ ਸਾਧੂਆਂ ਦੇ ਨਾਲ ਮਿਲਿਆ। ਬਿਨਾਂ ਸੋਚੇ ਸਮਝੇ ਨਾਨਕ ਨੇ ਫੈਸਲਾ ਕੀਤਾ ਕਿ ਉਹ ਪੈਸੇ ਦਾ ਉਪਯੋਗ ਸਾਧੂਆਂ ਲਈ ਖਾਣੇ ਖਰੀਦਣ ਲਈ ਕਰੇਗਾ, ਜੋ ਥੱਕੇ ਅਤੇ ਭੁੱਖੇ ਨਜ਼ਰ ਆਉਂਦੇ ਸਨ, ਉਹਨਾਂ ਦੇ ਭੁੱਖ ਨੂੰ ਕਮ ਕਰਨ ਲਈ। ਉਸਨੇ ਇਸ ਸੇਵਾ ਅਤੇ ਦਇਆ ਦੇ ਕਾਰਜ ਨੂੰ ਸਭ ਤੋਂ ਸੱਚਾ ਕਾਰੋਬਾਰ ਦੀ ਸੇਵਾ ਮੰਨਿਆ, ਜੋ ਮਨੁੱਖਤਾ ਦੀ ਸੇਵਾ ਕਰਦਾ ਹੈ। ਜਦੋਂ ਉਹ ਘਰ ਵਾਪਸ ਆਇਆ, ਉਸਦੇ ਪਿਤਾ ਨਾਰਾਜ਼ ਸੀ, ਕਿਉਂਕਿ ਨਾਨਕ ਨੇ ਵਪਾਰ ਵਿੱਚ ਲੱਗਣ ਦੀ ਉਸਦੀ ਮੂਲ ਹਦਾਇਤ ਨਾ ਮੰਨੀ। ਪਰ ਨਾਨਕ ਨੇ ਸਮਝਾਇਆ ਕਿ ਉਹਨੇ ਸੱਚਾ ਸੌਦਾ ਕੀਤਾ ਹੈ, ਜਿਸ ਵਿੱਚ ਉਹ ਜ਼ਰੂਰਤਮੰਦਾਂ ਨੂੰ ਖਾਣ ਦੇ ਨਾਲ-ਨਾਲ ਪੈਸੇ ਦੀ ਨਹੀਂ ਬਲਕਿ ਮਾਲੀ ਲਾਭ ਤੋਂ ਵੱਧ ਮੁੱਲਾਂ ਵਾਲਾ ਵਰਤਣਾ ਸਮਝਾਇਆ। ਇਹ ਪਹਿਲਾਂ ਦਿਖਾਏ ਗਏ ਮਿਹਰਬਾਨੀ ਦਾ ਕਾਰਜ ਲੰਗਰ ਦੀ ਪ੍ਰਥਾ ਦਾ ਬੀਜ ਬਾਂਧਣ ਵਿੱਚ ਮਦਦਗਾਰ ਸਿੱਖਿਆ ਦਿੱਤਾ। ਸਿੱਖ ਧਰਮ ਵਿੱਚ ਲੰਗਰ ਇੱਕ ਕਮਿਊਨਿਟੀ ਕਿਚਨ ਦਾ ਰੂਪ ਧਰਮਸ਼ਾਲਾ ਵਿੱਚ ਹੈ, ਜਿੱਥੇ ਹਰ ਕਿਸੇ ਨੂੰ ਧਰਮ, ਜਾਤ, ਲਿੰਗ, ਜਾਤੀ ਜਾਂ ਸਮਾਜਿਕ ਦਰਜੇ ਦੇ ਆਧਾਰ ਤੇ ਕੋਈ ਭੇਦ ਨਹੀਂ ਕੀਤਾ ਜਾਂਦਾ। ਬਿਨਾਂ ਕਿਸੇ ਚਾਰਟੇ ਦੇ ਸਭ ਲਈ ਖਾਣ-ਪੀਣ ਦਿੱਤਾ ਜਾਂਦਾ ਹੈ। ਗੁਰੂ ਨਾਨਕ ਦੇ ਭੂਖੇ ਨੂੰ ਖਿਲਾਉਣ ਦਾ ਕਾਰਜ ਸਿੱਖ ਮੁੱਲ ਸੇਵਾ ਦੇ ਪੂਰਾ ਉਦਾਹਰਣ ਸੀ, ਜੋ ਕਿ ਨਿਸ਼ਕਾਮ ਸੇਵਾ ਦੇ ਸਿੱਖ ਮੁੱਲ ਦੀ ਪ੍ਰਤੀਕਿਰਿਆ ਹੈ। ਅਤੇ ਬਾਅਦ ਵਿੱਚ ਉਹਨਾਂ ਦੀ ਅਤੇ ਬਾਅਦ ਦੇ ਸਿੱਖ ਗੁਰੂਆਂ ਦੀ ਹਦਾਇਤ ਵਿੱਚ ਲੰਗਰ ਨੂੰ ਸਿੱਖ ਗੁਰਦੁਆਰਿਆਂ, ਮੰਦਰਾਂ ਵਿੱਚ ਇੱਕ ਮੁੱਖ ਅਭਿਆਸ ਵਜੋਂ ਸੰਸਥਾਗਤ ਕੀਤਾ ਗਿਆ। ਗੁਰੂ ਨਾਨਕ ਦੇਵ ਜੀ ਦਾ ਸੱਚਾ ਸੌਦਾ ਸਮਾਨਤਾ, ਦਇਆ ਅਤੇ ਸਮਾਜਿਕ ਸੰਪਰਕ ਦੀ ਸੁਨਹਿਰੀ ਮਿਸਾਲ ਹੈ। ਮੁਨਾਫੇ ਨਾਲੋਂ ਮਨੁੱਖਤਾ ਨੂੰ ਤਰਜੀਹ ਦੇ ਕੇ ਉਸਨੇ ਇੱਕ ਮਿਸਾਲ ਕਾਇਮ ਕੀਤੀ ਜਿਸ ਨੇ ਸਦੀਆਂ ਤੋਂ ਸਿੱਖ ਰਵਾਇਤਾਂ ਅਤੇ ਵਿਆਪਕ ਭਾਈਚਾਰੇ ਨੂੰ ਪ੍ਰਭਾਵਿਤ ਕੀਤਾ ਹੈ, ਕਿਉਂਕਿ ਲੰਗਰ ਦੁਨੀਆ ਭਰ ਵਿੱਚ ਚੱਲ ਰਿਹਾ ਹੈ, ਹਰ ਰੋਜ਼ ਲੱਖਾਂ ਲੋਕਾਂ ਦੀ ਸੇਵਾ ਕਰਦਾ ਹੈ, ਸੱਚੇ ਕਾਰੋਬਾਰ ਦੀ ਉਸੇ ਭਾਵਨਾ ਨੂੰ ਦਰਸਾਉਂਦਾ ਹੈ, ਜਿਵੇਂ ਕਿ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕੀਤਾ ਸੀ। ਵੀਡੀਓ ਦੇਖਣ ਲਈ ਤੁਸੀਂ ਬਹੁਤ ਧੰਨਵਾਦ ਜੀ ਅਤੇ ਆਸ ਹੈ ਕਿ ਤੁਸੀਂ ਵੀਡੀਓ ਵਧੀਆ ਲੱਗੀ ਹੋਵੇ।
Please subscribe to my channel.